ਸੋਚੋ ਤੇ ਵਿਚਾਰੋ, ਹੱਥ ਅਕਲਾਂ ਨੂੰ ਮਾਰੋ, ਕਿਹੋ ਜਿਹੀ ਰੀਤ ਅਸਾਂ ਨੇ ਚਲਾ ਲਈ। ਪਹਿਲਾਂ ਅੰਗਰੇਜ਼ਾਂ ਨੇ ਪੰਜਾਬ ਖਾ ਲਿਆ ਤੇ ਹੁਣ ਅੰਗਰੇਜ਼ੀ ਨੇ ਪੰਜਾਬੀ ਖਾ ਲਈ। ਪਹਿਲਾਂ ਅੰਗਰੇਜ਼ਾਂ ਨੇ ਪੰਜਾਬ ਖਾ ਲਿਆ ਤੇ ਹੁਣ ਅੰਗਰੇਜ਼ੀ ਨੇ ਪੰਜਾਬੀ ਖਾ ਲਈ। ਸੋਚੋ ਤੇ ਵਿਚਾਰੋ, ਹੱਥ ਅਕਲਾਂ ਨੂੰ ਮਾਰੋ। ਇਹ 'ਚ ਮੈਂ ਇੱਕ ਲਾਈਨ ਪਾਈ ਜਿਹੜਾ ਬੜਾ ਅੱਜ ਕੱਲ ਕਰੰਟ ਮੁੱਦਾ, ਕਿ ਇਹੋ ਜਿਹੇ ਸਕੂਲ ਵਿੱਚ ਪੜ੍ਹਦੇ ਜਵਾਕ ਜਿੱਥੇ ਮਾਂ ਬੋਲੀ ਉੱਤੇ ਜੁਰਮਾਨਾ ਓਏ। ਆ ਗੱਲਾਂ ਦਾ ਕੜਾਈ ਬਣਾਈ ਜਾਂਦੇ ਸਾਰੇ, ਤੂੰ ਵੀ ਖਾਈ ਚੱਲ ਚੁੱਪਚਾਪ ਮਾਨਾ ਓਏ। ਓ ਬਾਬੇ ਵਾਰਸ ਤੇ ਬੁੱਲੇ ਲੋਕੀ ਮਨਾਂ ਵਿੱਚੋਂ ਭੁੱਲੇ, ਕਾਹਤੋਂ ਹੁੰਦੇ ਆਪੇ ਆਪਣੀ ਗਵਾ ਲਈ। ਉਹ ਪਹਿਲਾਂ ਅੰਗਰੇਜ਼ਾਂ ਨੇ ਪੰਜਾਬ ਖਾ ਲਿਆ ਤੇ ਹੁਣ ਅੰਗਰੇਜ਼ੀ ਨੇ ਪੰਜਾਬੀ ਖਾ ਲਈ। ਸੋਚੋ ਤੇ ਵਿਚਾਰੋ, ਹੱਥ ਅਕਲਾਂ ਨੂੰ ਮਾਰੋ।